ਸ਼੍ਰੀਨਗਰ ਦੇ ਅਨੰਤਨਾਗ 'ਚ ਅੱਤਵਾਦੀਆਂ ਦੇ ਇਨਪੁਟ ਤੋਂ ਬਾਅਦ ਫੌਜ ਦੇ ਜਵਾਨਾਂ ਦੇ ਵੱਲੋਂ ਪਹਾੜੀਆਂ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਦੌਰਾਨ ਅਚਾਨਕ ਹੀ ਫੌਜੀਆਂ ਦੀ ਗੱਡੀ ਖਾਈ ਦੇ ਵਿੱਚ ਡਿੱਗ ਗਈ। ਇਸ ਦੌਰਾਨ ਗੱਡੀ 'ਚ ਸਵਾਰ ਅੱਠ ਜਵਾਨ ਗੰਭੀਰ ਜ਼ਖਮੀ ਹੋਏ, ਜਦਕਿ ਗੁਰਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਪਿੰਡ ਸਰਾਵਾਂ ਸ਼ਹੀਦ ਹੋ ਗਿਆ। ਲਾਂਸ ਨਾਇਕ ਗੁਰਪ੍ਰੀਤ ਸਿੰਘ ਉੱਨੀ ਆਰ ਆਰ ਅਨੰਤਨਾਗ 'ਚ ਤਾਇਨਾਤ ਸੀ ਤੇ ਛੁੱਟੀ ਪੂਰੀ ਕਰਕੇ ਮਹੀਨਾ ਪਹਿਲਾਂ ਹੀ ਆਪਣੀ ਯੂਨਿਟ 'ਚ ਪਰਤਿਆ ਸੀ। ਉਸ ਦੀ ਅਕਸਰ ਹੀ ਆਪਣੇ ਪਰਿਵਾਰ ਦੇ ਨਾਲ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀ ਤੇ ਹਾਦਸੇ ਤੋਂ ਕੁਝ ਘੰਟੇ ਪਹਿਲਾਂ ਹੀ ਉਸਨੇ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਸੀ, ਪਰ ਕੁਝ ਹੀ ਸਮੇਂ ਦੇ ਬਾਅਦ ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਦੇ ਵਿੱਚ ਨੌਜਵਾਨ ਨੇ ਸ਼ਹਾਦਤ ਦਾ ਜਾਮ ਪੀਤਾ। ਨੌਜਵਾਨ ਸ਼ਹੀਦ ਗੁਰਪ੍ਰੀਤ ਸਿੰਘ ਆਪਣੇ ਪਿੱਛੇ ਆਪਣੀ ਪਤਨੀ, ਦੋ ਛੋਟੇ ਬੱਚੇ ਤੇ ਆਪਣੇ ਬਜ਼ੁਰਗ ਮਾਤਾ-ਪਿਤਾ ਛੱਡ ਗਿਆ, ਜਿਸ ਤੋਂ ਬਾਅਦ ਉਸਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਮੇਰਾ ਨਾਮ ਮੇਰਾ ਨਾਮ ਗੁਰਵਿੰਦਰ ਕੌਰ ਆ। ਸਤਾਈ ਮਾਰਚ ਨੂੰ ਗਏ ਸੀ ਉਹ ਛੁੱਟੀ ਕੱਟ ਕੇ ਇੱਥੋਂ। ਉਸ ਤੋਂ ਬਾਅਦ ਕੱਲ੍ਹ ਢਾਈ ਵਜੇ ਉਹਨਾਂ ਦਾ ਫੋਨ ਆਇਆ ਸੀ, ਵੀਡੀਓ ਕਾਲ 'ਤੇ ਗੱਲ ਕੀਤੀ। ਮੇਰੇ ਬੇਟੇ ਛੋਟੇ ਨੇ ਵੀ ਕੀਤੀ। ਕਹਿੰਦੇ ਕਿ ਆਪਰੇਸ਼ਨ 'ਤੇ ਚੱਲੇ, ਤਿਆਰ ਆ। ਸਭ ਕੁਝ ਦੱਸਣ ਡੇ, ਗੱਡੀਆਂ ਦੱਸੀਆਂ ਉਹਨਾਂ ਨੇ, ਬਾਰਿਸ਼ ਹੋਈ ਉਹ ਦੱਸਣ ਡੇ ਬੇਟੇ ਨੂੰ ਕਿ ਪਾਣੀ ਆ, ਗਾਣ ਵੱਲੋਂ ਦੱਸਣ ਡੇ ਕਿ ਆਹ ਸ਼ੂਟ ਆ, ਬੋਲਦੇ ਆ ਕਿ ਪਾਪਾ ਸ਼ੂਟ ਆਏ, ਇੱਦਾਂ ਦੱਸਦੇ ਪਏ। ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਅਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ। ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ। ਫਿਰ ਰਾਤ ਸਾਢੇ ਨੌ ਦਸ ਵਜੇ ਇੱਥੇ ਇੱਥੇ ਪਿੰਡ ਫੋਨ ਆਇਆ ਸਾਡੇ ਪਾਪਾ ਜੀ ਨੂੰ। ਉਹ ਕਹਿੰਦੇ ਕਿੱਦਾਂ ਗੋਪੀ ਸ਼ਹੀਦ ਹੋ ਗਿਆ।
ਭੈਣ, ਬਸ ਬਸ ਬਸ।
ਗੱਡੀ ਕਿੱਦਾਂ ਡਿੱਗੀ, ਕਿੱਥੇ ਡਿੱਗੀ?
ਅਨੰਤਨਾਗ।
ਕਹਿੰਦੇ ਕਿ ਉਹ ਅ- ਉਹ- ਹਾਂਜੀ, ਆਪਰੇਸ਼ਨ ਤੇ ਗਏ ਤੇ ਗੱਡੀ ਸਲਿੱਪ ਹੋ ਗਈ, ਉਹਦੇ ਕਰਕੇ ਡਿੱਗ ਗਈ ਖੱਡ 'ਚ ਤੇ ਉਹਨਾਂ ਨੂੰ ਸੱਟਾਂ ਲੱਗੀਆਂ। ਪਹਿਲਾਂ ਤਾਂ ਸੱਟਾਂ ਬੋਲਦੇ ਸੀ, ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ, ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਛ ਤੇ ਉਹਨਾਂ ਨੂੰ ਪੁੱਛ ਲਓ। ਮੈਨੂੰ ਨਹੀਂ ਦੱਸਿਆ ਉਹਨਾਂ ਨੇ ਕੁਝ।
ਕਿੰਨੇ ਵਜੇ ਦੀ ਘਟਨਾ ਸੀ ਇਹ?
ਮੈਨੂੰ ਨਹੀਂ ਪਤਾ ਕਿੰਨੇ ਵਜੇ ਦੀ ਜੇ।
ਫੋਨ ਕਿੰਨੇ ਵਜੇ ਆਇਆ ਸੀ? ਢਾਈ?
ਮੈਨੂੰ ਢਾਈ ਵਜੇ, ਪੌਣੇ ਤਿੰਨ ਵਜੇ ਆਇਆ ਸੀ ਫੋਨ। ਦਸ ਮਿੰਟ ਗੱਲ ਹੋਈ ਮੇਰੀ, ਉਹ ਤਿਆਰ ਬੈਠੇ ਸੀ, ਗੱਡੀਆਂ ਸਟਾਰਟ ਸੀ। ਬਸ ਥੋੜ੍ਹੇ ਟਾਈਮ ਮੇਰੇ ਨਾਲ ਗੱਲ ਕੀਤੀ, ਉਸ ਤੋਂ ਬਾਅਦ ਨਹੀਂ ਕੀਤੀ।
ਅੱਤਵਾਦੀ ਦਾ ਪਿੱਛਾ ਕਰ ਰਹੇ ਸੀ?
ਹਾਂ ਹਾਂ।
ਹਾਂਜੀ, ਉੱਥੇ ਗਏ, ਆਪਰੇਸ਼ਨ 'ਤੇ ਗਏ, ਰੋਜ਼ ਹੀ ਜਾਂਦੇ ਸੀ, ਰਾਤ ਵੀ ਜਾਂਦੇ, ਸਵੇਰੇ ਵੀ ਜਾਂਦੇ ਸੀ। ਮੈਂ ਉਹਨਾਂ ਲੇਟ ਹੀ ਆਉਣਾ, ਲੇਟ ਹੀ ਕਾਲ ਕਰਨੀ ਆ। ਬਾਅਦ ਵਿੱਚ ਰਾਤ ਮੈਨੂੰ ਫੋਨ ਨਹੀਂ ਆਇਆ ਉਹਨਾਂ ਦਾ।
ਕਿੰਨੇ ਬੇਟੇ, ਕੀ ਨਾਮ ਬੇਟਾ?
ਮੇਰੇ ਦੋ ਬੇਟੇ, ਇੱਕ ਦਾ ਨਾਂ ਗੁਰਬਾਜ ਸਿੰਘ, ਇੱਕ ਦਾ ਨਾਂ ਗੁਰਸਾਹਿਬ ਸਿੰਘ ਆ।
ਉੱਚੀ ਬੋਲੋ।
ਮਾਰਚ ਮਹੀਨੇ ਛੁੱਟੀ ਕੱਟ ਕੇ ਗਿਆ ਗੁ- ਗੁਰਪ੍ਰੀਤ। ਹਾਂਜੀ।
ਕਦੋਂ ਫੋਨ ਆਇਆ ਤੇ ਕਿੰਨਾ ਚਿਰ ਪਹਿ ਕੀ ਕਹਿ ਗਿਆ ਘਰ?
ਘਰ ਨਹੀਂ ਕੁਛ ਵੀ ਗਿਆ ਹੀ ਗਿਆ। ਕੱਲ੍ਹ ਆਪਣੇ ਬੱਚਿਆਂ ਨਾਲ ਗੱਲ ਕੀਤੀ ਹੈ ਉਹਨਾਂ ਨੇ ਵੀਡੀਓ ਕਾਲ 'ਚ, ਜਦੋਂ ਚੱਲੇ ਆ ਨਾ ਗੱਡੀ 'ਚ, ਉਦੋਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕੀਤੀ, ਆਪਣਾ ਖਾਣਾ ਵਿਖਾ ਲਿਆ, ਆਪਣਾ ਉਹਨਾਂ ਉੱਤੇ ਹੈਲਪਰ ਪਾਇਆ ਦਾ ਸੀ ਉਹ ਵਿਖਾ ਲਿਆ। ਹੈਂ, ਆਪਣੇ ਬੱਚਿਆਂ ਨਾਲ ਗੱਲ ਹੋਈ ਆ ਉਹਦੀ ਜਦੋਂ ਜਾਣ ਲੱਗਿਆ।
ਕੀ ਕਹਿੰਦਾ ਸੀ?
ਗੱਲ ਨਹੀਂ ਹੁਣ ਕੋਈ ਹੈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚੱਲ ਗਿਆ। ਹਾਏ, ਆਪਣੇ ਘਰ ਦੀ ਨੂੰ ਕਹਿੰਦਾ ਸੀ ਮੈਂ ਆਖੇ ਲਾ ਕੇ ਨਾ ਸ਼ਾਮਾਂ ਨੂੰ ਫੋਨ ਕਰਾਂਗਾ ਤੁਹਾਨੂੰ।
ਕਿਹੜੀ ਜਗ੍ਹਾ ਗਿਆ ਸੀ?
ਹਾਏ।
ਕਿਹੜੀ ਜਗ੍ਹਾ ਗਿਆ ਸੀ ਇਹ?
ਹਾਂ, ਜਗ੍ਹਾ ਦਾ ਨਹੀਂ ਹੈ,
ਸ਼੍ਰੀਨਗਰ।
ਸ਼੍ਰੀਨਗਰ, ਅਨੰਤਨਾਗ।
ਸ੍ਰੀਨਗਰ ਹੀ ਮੈਂ ਡਿਊਟੀ ਸ੍ਰੀ ਸ੍ਰੀਨਗਰ ਕਰਦਾ ਏ।
ਤੁਹਾਨੂੰ ਫਿਰ ਕੀ ਫੋਨ ਆਇਆ?
ਮੈਨੂੰ ਫੋਨ ਆਇਆ ਏ, ਮੈਂ ਫੋਨ ਨਹੀਂ ਕੀਤਾ। ਮੈਨੂੰ ਫੋਨ ਆਇਆ, ਮੈਂ ਚੁੱਕਿਆ ਆ ਅਤੇ ਮੈਂ ਨਹੀਂ ਗੱਲ ਕੀਤੀ। ਮੈਂ ਉਹਨਾਂ ਦੇ ਉਹਨਾਂ ਦੇ ਡੈਡੀ ਨੂੰ ਫੜਾ ਤਾ ਫੋਨ, ਫਿਰ ਡੈਡੀ ਨਾਲ ਗੱਲ ਹੋਈ ਆ। ਹਾਂਜੀ, ਡੈਡੀ ਨਾਲ ਗੱਲ ਹੋਈ ਹੈ ਵੀ ਤੁਹਾਡਾ ਬੇਟਾ ਸ਼ਹੀਦ ਹੋ ਗਿਆ।
ਕੀ ਕਹਿੰਦੇ?
ਹਾਂਜੀ, ਮੇਰਾ ਪੁੱਤ ਦੇਸ਼ ਦੇ ਸ਼ਹੀਦ ਹੋ ਗਿਆ। ਮੇਰਾ ਪੁੱਤ ਦੇਸ਼ ਦੀ ਰੱਖਿਆ ਕਰਨ ਗਿਆ, ਸ਼ਹੀਦ ਹੋ ਗਿਆ ਮੇਰਾ ਪੁੱਤ।
ਬੱਚੇ ਰਹਿ ਗਏ ਦੋ ਛੋਟੇ ਛੋਟੇ,
ਹਾਂ, ਅਤੇ ਦੋ ਬੱਚੇ ਨੇ, ਦੋ ਬੱਚੇ ਨੇ, ਆਸਰਾ ਕੋਈ ਬੱਚਿਆਂ ਦੀ, ਇੱਕ ਚਾਰ ਸਾਲ ਦਾ ਅਤੇ ਇੱਕ ਦੋ ਸਾਲ ਦਾ, ਢਾਈ ਸਾਲ ਦਾ ਇੱਕ।
ਕਿੰਨੀ ਕਿੰਨੀ ਉਮਰ ਹੈ?
ਹਾਂ ਹਾਂ।
ਮਾਣ ਹੈ ਤੁਹਾਨੂੰ ਵੀ ਆਪਣੀ ਦੇਸ਼ ਦੀ ਰਾਖੀ ਕਰਨ ਗਿਆ ਸੀਗਾ?
ਹਾਂਜੀ, ਦੇਸ਼ ਦੀ ਰਾਖੀ ਕਰਨ ਮੈਂ ਪੁੱਤ ਭੇਜਿਆ। ਹਾਂ, ਹਾਂ, ਸ਼ਹੀਦ ਹੋ ਗਿਆ ਮੇਰਾ ਪੁੱਤ।
ਇੱਕੋ ਇੱਕ ਬੇਟਾ ਸੀ? ਇੱਕੋ ਇੱਕ ਬੇਟਾ ਸੀਗਾ?
ਦੋ ਬੇਟੇ ਨੇ।
ਨਹੀਂ, ਬੇਟੇ ਮੇਰੇ ਦੋ ਨੇ।
ਦੂਜਾ ਬੇਟਾ ਹੀ ਕਰਦਾ?
ਦੂਜਾ ਮੇਰਾ ਬੇਟਾ ਵੀ ਕੰਮ ਕਰਦਾ, ਜੇਸੀਬੀ ਚਲਾਉਂਦਾ ਜਮੂ।
ਸਾਰੀ ਜ਼ਿੰਮੇਵਾਰੀ ਉਹਦੇ ਘਰ ਦੀ ਸੀ ਨਾ,
ਅਤੇ ਉਹਦੇ ਉਹਦਾ ਬੱਚਾ ਨਹੀਂ ਕੋਈ ਵੀ।
ਜ਼ਿੰਮੇਵਾਰੀ ਸਿਰ ਤੇ ਹੀ।
ਇਹਦੇ ਸਿਰ 'ਤੇ ਸਾਰੀ।
ਜ਼ਿੰਮੇਵਾਰੀ ਸਾਰੀ ਗੋਪੀ ਦੇ ਸਿਰ 'ਤੇ ਹੀ ਹੈ, ਗੋਪੀ ਦੀ।
ਅ, ਮੇਰੇ ਕਨਸਟੀਚੁਐਂਸੀ 'ਚ ਹੀ ਸਰਾਵਾਂ ਪਿੰਡ ਤੋਂ ਅ, ਸਰਦਾਰ ਗੁਰਪ੍ਰੀਤ ਸਿੰਘ, ਜਿਨ੍ਹਾਂ ਦੀ ਡਿਊਟੀ ਅ, ਅਨੰਤਨਾਗ ਸੀਗੀ, ਉਹਨਾਂ ਦੇ ਫਾਦਰ ਸਾਹਿਬ ਵੀ ਮਿਲੇ ਆ, ਸਰਦਾਰ ਲਖਵਿੰਦਰ ਸਿੰਘ ਜੀ, ਔਰ ਉਹਨਾਂ ਦਾ ਬੇਟਾ ਜਿਹੜਾ ਦੇਸ਼ ਵਾਸਤੇ ਸ਼ਹੀ- ਸ਼ਹੀਦ ਹੋਇਆ।
ਬੜੀ ਇਸ ਵਕਤ ਮੈਂ ਇਹ ਕਹਿਣਾ ਕਿ ਦੇਸ਼ ਵਾਸੀਆਂ ਲਈ ਤੇ ਇਹ ਗਰਵ ਦੀ ਗੱਲ ਹੈ ਕਿ ਸਾਡੇ ਜਿਹੜੀ ਪੰਜਾਬ ਦੀ ਧਰਤੀ ਦਾ ਪੁੱਤ ਜਿਹੜਾ ਆਪਣੇ ਦੇਸ਼ ਲਈ ਸ਼ਹੀਦ ਹੋਇਆ, ਪਰ ਕਿਤੇ ਨਾ ਕਿਤੇ ਪਰਿਵਾਰ ਲਈ ਜਿਹੜਾ ਬੜਾ ਵੱਡਾ ਘਾਟਾ ਹੋ ਜਾਂਦਾ। ਉਹਨਾਂ ਦੇ ਛੋਟੇ ਛੋਟੇ ਦੋ ਬੱਚੇ ਆ, ਸਾਡੀ ਭੈਣ ਆ, ਛੋਟੀ ਏਜ ਆ ਗੁਰਪ੍ਰੀਤ ਸਾਡੇ ਭਰਾ ਦੀ, ਬੱਤੀ ਕੁ ਸਾਲ ਦੇ ਜੇ ਉਮਰ ਸੀਗੀ ਔਰ ਤਕਰੀਬਨ ਨੌਂ ਸਾਲ ਉਹਨਾਂ ਨੂੰ ਨੌਂ ਦਸ ਸਾਲ ਇਸ ਡਿਊਟੀ ਕਰਦਿਆਂ ਹੋ ਗਏ ਆ। ਔਰ ਮੈਂ ਅ, ਅੱਜ ਇਹ ਗੱਲ ਕਹਿਣ ਤੋਂ ਵੀ ਗੁਰੇਜ਼ ਨਹੀਂ ਕਰਦਾ ਕਿ ਅੱਜ ਸਰਦਾਰ ਲਖਵਿੰਦਰ ਸਿੰਘ ਇੱਥੇ ਹੀ ਆ, ਤੁਸੀਂ ਦੇਖੋਗੇ ਉਹ ਸਾਡੇ ਪਸਾ- ਪੰਜਾਬ ਦਾ ਕਿਸਾਨ ਹੈ ਜਿਹੜਾ ਇੱਥੇ ਪੈਲੀਆਂ 'ਚ ਜੂਝਦਾ, ਜਿਹੜਾ ਆਪਣੀ ਪੰਜਾਬ ਦੀ ਜਿਹੜੀ ਧਰਤੀ ਆ ਉਹਦੇ ਤੇ ਆਪਣੇ ਪਸੀਨੇ ਦੇ ਨਾਲ ਅੰਨ ਪੈਦਾ ਕਰਦਾ। ਔਰ ਸਰਦਾਰ ਲਖਵਿੰਦਰ ਸਿੰਘ ਇੱਥੇ ਲੋਕਾਂ ਦੀ ਭੁੱਖ ਮਿਟਾਉਣ ਲਈ ਲੜਾਈ ਲੜਦਾ, ਪੰਜਾਬ ਦਾ ਕਿਸਾਨ, ਔਰ ਉਹਨਾਂ ਦੇ ਸੁਪੁੱਤਰ ਸਰਦਾਰ ਗੁਰ ਅ, ਗੁਰਪ੍ਰੀਤ ਸਿੰਘ ਦੇਸ਼ ਵਾਸਤੇ ਆਪਣੀ ਸ਼ਹਾਦਤ ਦਿੱਤੀ ਆ। ਸੋ ਅੱਜ ਇਹ ਬੜਾ ਕਲੀਅਰ ਮੈਸੇਜ ਇਹਨਾਂ ਸਾਰੀਆਂ ਸਰਕਾਰਾਂ, not even single ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਸਾਰੀਆਂ ਪਾਰਟੀਆਂ ਨੂੰ, ਚਾਹੇ ਕੱਲ੍ਹ ਨੂੰ ਕਾਂਗਰਸ ਸੈਂਟਰ 'ਚ ਆ ਜਾਏ, ਮੈਂ ਕਾਂਗਰਸ ਦਾ ਵਿਧਾਇਕ ਹਾਂ ਪਰ ਹਮੇਸ਼ਾ ਖੁੱਲ੍ਹ ਕੇ ਬੋਲਣ ਵਾਲਾ ਅ, ਜਿਹੜਾ ਲੀਡਰ ਆ, ਔਰ ਕਿਸੇ ਦੀ ਵੀ ਗਵਰਨਮੈਂਟ ਆਵੇ, ਸਾਡਾ ਉਹ ਕਿਸਾਨ ਆ ਜਿਹਨੇ ਸਾਡੇ ਮੁਲਕ ਦਾ ਢਿੱਡ ਭਰਿਆ। ਜਦੋਂ ਬਾਕੀ ਸੂਬਿਆਂ ਦੀਆਂ ਜ਼ਮੀਨਾਂ ਬੰਜਰ ਸੀਗੀਆਂ, ਉਦੋਂ ਪੰਜਾਬ ਦੀ ਧਰਤੀ ਨੇ ਹਿੰਦੁਸਤਾਨ ਦੇ ਲੋਕਾਂ ਦਾ ਪੇਟ ਭਰਿਆ, ਔਰ ਅੱਜ ਦੂਜੇ ਸੂਬਿਆਂ ਦੀ ਧਰਤੀ ਜਿਹੜੀ ਆ ਉਹ ਵੀ ਉਪਜਾਊ ਹੋ ਗਈ, ਜਿਹਦੇ ਕਰਕੇ ਅੱਜ ਪੰਜਾਬ ਨੂੰ ਇਗਨੋਰ ਕੀਤਾ ਜਾ ਰਿਹਾ। ਅੱਜ ਇਹ ਮੈਂ ਗੱਲ ਕਹਾਂਗਾ ਕਿ ਸਾਡੇ ਪੰਜਾਬ ਦਾ ਕਿਸਾਨ ਔਰ ਉਸੇ ਕਿਸਾਨ ਦਾ ਪੁੱਤ ਸਾਡੇ ਦੇਸ਼ ਵਾਸਤੇ ਸ਼ਹੀਦ ਹੋਇਆ। ਸੋ ਮੈਂ ਇਹ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਸਾਡੇ ਨੌਜਵਾਨ ਭਰਾ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਦੇ ਰਹੇ ਨੇ, ਉੱਥੇ ਘੱਟੋ ਘੱਟ ਇੰਨਾ ਕੁ ਰਹਿਮ ਕਰੋ ਕਿ ਸਾਨੂੰ ਇਹਨਾਂ ਬਾਰਡਰਾਂ ਦੇ ਉੱਤੇ ਸਰਕਾਰਾਂ ਦੇ ਨਾਲ ਮੱਥਾ ਨਾ ਲਾਉਣਾ ਪਏ। ਆ ਤੁਸੀਂ ਅ, ਸਰਦਾਰ ਲਖਵਿੰਦਰ ਸਿੰਘ ਉਹਨਾਂ ਦੇ ਫਾਦਰ ਨੇ, ਇਹ ਉਹਨਾਂ ਦੇ ਬ੍ਰਦਰ ਖੜੇ ਨੇ ਇੱਥੇ। ਮੈਨੂੰ ਕੋਈ ਵੀ ਸਰਕਾਰ ਹੋਵੇ, ਚਾਹੇ ਅੱਜ ਬੀਜੇਪੀ ਦੀ ਹੈ, ਚਾਹੇ ਕੱਲ੍ਹ ਨੂੰ ਕਾਂਗਰਸ ਆ ਜੇ, ਚਾਹੇ ਕੋਈ ਹੋਰ ਆ ਜੇ, ਪਰ ਇੱਕ ਗੱਲ ਹਮੇਸ਼ਾ ਇਹਨਾਂ ਸਰਕਾਰਾਂ ਨੂੰ ਯਾਦ ਰੱਖਣੀ ਚਾਹੀਦੀ ਹੈ, ਇਹ ਉਹੀ ਕਿਸਾਨ ਨੇ ਜਿਹੜੇ ਆਪਣੀ ਖੂਨ ਪਸੀਨੇ ਦੇ, ਜਿੰਨੇ ਵੀ ਤੁਸੀਂ ਇੱਥੇ ਕਿਸਾਨ ਖੜੇ ਝਾਤੀ ਮਾਰੋ ਕਿੰਨੇ ਡਿਗਰੀ ਟੈਂਪਰੇਚਰ ਆ, ਪੈਲੀਆਂ ਦੇ ਵਿੱਚ ਆਪਣਾ ਖੂਨ ਪਸੀਨਾ ਵਹਾ ਕੇ ਔਰ ਹਿੰਦੁਸਤਾਨ ਦੇ ਲੋਕਾਂ ਦਾ ਪੇਟ ਪਾਲ ਰਹੇ ਆ, ਔਰ ਇਹਨਾਂ ਦੇ ਬੱਚੇ ਬਾਰਡਰਾਂ ਤੇ ਲੜਾਈ ਲੜ ਰਹੇ ਆ। ਉੱਥੇ ਲੀਡਰਾਂ ਦੇ ਬੱਚੇ ਬਾਰਡਰ ਬਾਰਡਰਾਂ ਤੇ ਨਹੀਂ ਗਏ, ਉੱਥੇ ਸੈਂਟਰ 'ਚ ਬੈਠੇ ਵਜ਼ੀਰ ਜਿਹੜੇ ਅ, ਇੱਥੇ ਆ ਕੇ ਨੈਗੋਸ਼ੀਏਸ਼ਨਸ ਕਰਦੇ ਸੀਗੇ, ਉਹਨਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਆ। ਅੱਜ ਇਹਨਾਂ ਦਾ ਬੇਟਾ ਬੱਤੀ ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪਾ ਗਿਆ ਅ, ਆਪਣੇ ਮੁਲਕ ਵਾਸਤੇ। ਸੋ ਰਹਿਮ ਕਰਨ ਸਰਕਾਰਾਂ ਕਿ ਜਿਹੜੇ ਸਾਡੇ ਕਿਸਾਨ ਅੱਜ ਵੀ ਬਾਰਡਰਾਂ ਤੇ ਲੜਾਈ ਲੜੀ ਜਾਂਦੇ ਆ, ਉਹਨਾਂ ਨੂੰ ਘੱਟੋ ਘੱਟ ਇਹਨਾਂ ਸਰਕਾਰਾਂ ਨਾਲ ਲੜਾਈ ਨਾ ਲੜਨੀ ਪਏ। ਉਹ ਬਾਰਡਰਾਂ ਤੇ ਲੜਨ ਨੂੰ ਤਿਆਰ ਨੇ, ਪਰ ਜਦੋਂ ਆਪਣਿਆਂ ਨਾਲ ਲੜਨਾ ਪੈਂਦਾ ਉਦੋਂ ਦਿਲ ਨੂੰ ਦੁੱਖ ਹੁੰਦਾ। ਸੋ ਮੈਂ ਸਲੂਟ ਕਰਦਾ ਇਹਨਾਂ ਦੇ ਫਾਦਰ ਸਾਹਿਬ ਨੂੰ, ਖਾਸ ਕਰਕੇ ਇਹਨਾਂ ਦੀ ਅ, ਪਰਿਵਾਰ ਨੂੰ, ਔਰ ਖਾਸ ਕਰਕੇ ਸਾਡਾ ਭਰਾ ਗੁਰਪ੍ਰੀਤ ਨੂੰ, ਜਿਨ੍ਹਾਂ ਨੇ ਦੇਸ਼ ਵਾਸਤੇ ਸ਼ਹਾਦਤ ਦਿੱਤੀ।